ਲੋਕ ਸਭਾ ਉਮੀਦਵਾਰ ਅਰਵਿੰਦ ਖੰਨਾ ਮਾਲੇਰਕੋਟਲਾ ਤੋਂ ਸਭ ਤੋਂ ਸਭ ਤੋਂ ਛੋਟੀ ਉਮਰ ਦੇ ਭਾਜਪਾ ਆਗੂ ਅਤੇ ਭਾਜਪਾ ਦੇ ਜ਼ਿਲ੍ਹਾ ਜਨਰਲ ਸਕੱਤਰ ਲੋਮਸ ਸ਼ਰਮਾ ਦੇ ਘਰ ਪਹੁੰਚੇ, ਜਿੱਥੇ ਉਹਨਾਂ ਵੱਡੀ ਗਿਣਤੀ 'ਚ ਪਹੁੰਚੇ ਭਾਜਪਾ ਆਗੂਆਂ ਦਾ ਇਕੱਠ ਦੇਖ ਕੇ ਬਹੁਤ ਖੁਸ਼ ਹੋਏ ਅਤੇ ਭਾਜਪਾ ਦੀਆਂ ਨੀਤੀਆਂ ਤੋਂ ਨੌਜਵਾਨਾਂ ਨੂੰ ਜਾਣੂ ਕਰਵਾਇਆ। ਉਹਨਾਂ ਨੇ ਕਿਹਾ ਕਿ ਲੋਮੇਸ਼ ਸ਼ਰਮਾ ਵਰਗੇ ਨੌਜਵਾਨ ਆਗੂਆਂ ਕਰਕੇ ਹੀ ਅੱਜ ਭਾਜਪਾ ਦੇਸ਼ ਦੀ ਨੰਬਰ ਵਨ ਪਾਰਟੀ ਹੈ। ਅੱਗੇ ਹੋਰ ਕੀ ਕਿਹਾ, ਇਹ ਤੁਸੀਂ ਸੁਣੋ।
ਇਸ ਲਈ ਆਪਾਂ ਨੂੰ ਬੀਜੇਪੀ ਨੂੰ ਜਿਤਾਉਣਾ ਜ਼ਰੂਰੀ ਹੈ, ਕਿਉਂਕਿ ਮੋਦੀ ਜੀ ਨੇ ਹਰ ਵਰਗ, ਹਰ ਜਾਤੀ, ਹਰ ਬ- ਔਰਤ, ਬੱਚੇ, ਸ਼ਰਮਿਕ, ਮਜ਼ਦੂਰਾਂ ਲਈ, ਰਿਕਸ਼ੇ ਵਾਲਿਆਂ ਲਈ ਇੰਨੀਆਂ ਸਕੀਮਾਂ ਹੋਈਆਂ ਹੈ ਕਿ ਅੱਜ ਆਪਾਂ ਸਕੀਮਾਂ ਨੂੰ ਕਹੀਏ, ਆਪਾਂ ਨੂੰ ਅੱਧਾ ਪੌਣਾ ਘੰਟਾ ਉਹ ਸਕੀਮਾਂ ਦੱਸਣ ਚ ਲੱਗ ਜੂਗਾ। ਲੇਕਿਨ ਉਹ ਸਕੀਮਾਂ ਦਾ ਆਪਾਂ ਨੂੰ ਬੈਨੀਫਿਟ ਕਿਉਂ ਨਹੀਂ ਮਿਲ ਰਿਹਾ? ਕਿਉਂਕਿ
ਉਹ ਗੱਡੀ ਮੇਰੇ ਤੋਂ ਖਰੀਦ ਕੇ ਉਹ ਪਾਰਟੀ ਲੈ ਚ- ਲੈ ਗਈ ਜਿਹਨੇ ਮੈਨੇ ਵੇਚੀ ਸੀ। ਉਹ ਹੈ ਜਾਂ ਤੁਹਾਡੇ ਬੱਚੇ ਇਸਤੇਮਾਲ ਕਰ ਸਕਦੇ ਨੇ। ਜਿੱਥੇ ਟ੍ਰੇਨ ਚੱਲਦੀ ਸੀ, ਉੱਥੇ ਟ੍ਰੇਨ ਚੱਲ ਰਹੀ ਹੈ। ਜਿੱਥੇ ਸਟੇਸ਼ਨ ਤੇ ਅੱਜ ਉੱਥੇ ਸਟੇਸ਼ਨ ਨੇ। ਕਿਆ ਸਟੇਸ਼ਨ ਮਲੇਰਕੋਟਲੇ ਦੇ ਉੱਪਰ ਟ੍ਰੇਨ ਨਹੀਂ ਆ ਕੇ ਰੁਕਦੀ? ਮਤਲਬ ਇਸ ਤਰ੍ਹਾਂ ਦੇ
ਇਸੇ ਤਰ੍ਹਾਂ ਮੈਂ ਤੁਹਾਨੂੰ ਇਹੀ ਗੱਲ ਕਹਿਣਾ ਚਾਹਣਾ ਕਿ ਜਿਸ ਤਰ੍ਹਾਂ ਜੋ ਕੁਝ ਵੀ ਹੈਗੀਆਂ ਮੋਦੀ ਸਾਹਿਬ ਦੀਆਂ, ਜਿਸ ਤਰ੍ਹਾਂ ਕਿ ਬਿਆਲੀ ਸਕੀਮਾਂ ਚੱਲ ਰਹੀਆਂ।
ਖੰਨਾ ਜੀ, ਉਹਨਾਂ ਦੇ ਨਾਲ ਜਿਨ੍ਹਾਂ ਨੇ ਇਹ ਸਾਰਾ ਪ੍ਰੋਗਰਾਮ ਲਿਖਿਆ, ਮੇਰਾ ਛੋਟਾ ਭਾਈ ਜੋ ਹਮੇਸ਼ਾ ਹੀ ਹਰ ਇੱਕ ਪ੍ਰੋਗਰਾਮ 'ਚ ਮੇਰਾ ਵੱਧ ਚੜ੍ਹ ਕੇ ਸਾਥ ਦਿੰਦਾ ਹੈ, ਲੋਮੀ ਸ਼ਰਮਾ, ਯੂਥ ਜਨਰਲ ਸਕੱਤਰ ਜ਼ਿਲ੍ਹਾ, ਉਹਨਾਂ ਦੇ ਨਾਲ ਸੁਰੇਸ਼ ਜੀ, ਮੇਰੀਆਂ ਖੱਬੀਆਂ ਸੱਜੀਆਂ ਬਾਹਾਂ, ਸਾਡੇ ਜਨਰਲ ਸਕੱਤਰ, ਮੇਰੀਆਂ ਭੈਣਾਂ ਜੋ ਵੱਧ ਚੜ੍ਹ ਕੇ ਮੇਰੀ ਟੀਮ 'ਚ ਹਿੱਸਾ ਲੈਂਦੇ ਨੇ, ਰੀਨਾ ਜੀ ਐਡਵੋਕੇਟ, ਅਨੀਤਾ ਜੀ, ਊਸ਼ਾ ਜੀ, ਮਹਿਲਾ ਮੋਰਚਾ ਦੇ ਜੋ ਬਹੁਤ ਜ਼ਿਆਦਾ ਮਹਿਲਾ ਮੋਰਚਾ ਦਾ ਵਧੀਆ ਢੰਗ ਨਾਲ ਕੰਮ ਕਰ ਰਹੇ।
ਚੱਲੀ ਹੋਈ ਹੈ ਤੇ ਕਿਵੇਂ ਮਹਿਸੂਸ ਕਰ ਰਹੇ ਹੋ? ਪਿੰਡਾਂ ਵੀ ਜਾ ਰਹੇ ਹੋ, ਵਿਰੋਧ ਵੀ ਹੋ ਰਿਹਾ ਹੈ ਤੇ ਸ਼ਹਿਰਾਂ 'ਚ ਜਾ ਰਹੇ ਹੋ, ਉਹਨੂੰ ਕਿਵੇਂ ਤੁਸੀਂ ਕਵਰ?
ਨਹੀਂ, ਵਧੀਆ, ਬਹੁਤ ਵਧੀਆ ਰਿਸਪਾਂਸ ਹੈ। ਪਿੰਡਾਂ ਦੇ ਵਿੱਚ ਵੀ ਬਹੁਤ ਵਧੀਆ ਰਿਸਪਾਂਸ ਹੈ, ਸ਼ਹਿਰ ਦੇ ਵਿੱਚ ਵੀ ਬਹੁਤ ਵਧੀਆ ਰਿਸਪਾਂਸ ਹੈ। ਓਵਰਆਲ ਬਹੁਤ ਸਥਿਤੀ ਚੰਗੀ ਬਣੀ ਹੋਈ ਹੈ।
ਤੇ ਕੀ ਮੁੱਦਿਆਂ ਨੂੰ ਲੈ ਕੇ ਚੋਣ ਲੜ ਰਹੇ ਹੋ?
ਪਹਿਲਾ ਮੁੱਦਾ ਤਾਂ ਇਹ ਹੈ ਕਿ ਜੋ ਮੌਜੂਦਾ ਸਰਕਾਰ ਹੈ ਪੰਜਾਬ ਦੀ, ਉਹਨਾਂ ਨੇ ਜੋ ਵੀ ਵਾਅਦੇ ਲੋਕਾਂ ਦੇ ਨਾਲ ਕੀਤੇ ਸੀ, ਉਹ ਵਾਅਦੇ ਇੱਕ ਵੀ ਪੂਰਾ ਨਹੀਂ ਹੋਇਆ। ਤੇ ਪਹਿਲਾ ਮੁੱਦਾ ਤਾਂ ਇਹ ਹੈ, ਲੋਕਾਂ ਨੂੰ ਦੁ- ਦੁਬਾਰਾ ਉਹੀ ਗੱਲ ਕਰ ਰਹੇ ਹੋ, ਸਾਰੇ ਇਹੀ ਕਹਿ ਰਹੇ ਕਿ ਜੀ ਆਮ ਆਦਮੀ ਪਾਰਟੀ ਨੂੰ ਆਪਾਂ ਵੋਟ ਨਹੀਂ ਪਾਣੀ, ਕਿਉਂਕਿ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਇੱਕ ਵੀ ਆਪਣਾ ਵਾਅਦਾ ਲੋਕਾਂ ਦੇ ਨਾਲ ਜੋ ਕੀਤਾ ਸੀ, ਉਹ ਪੂਰਾ ਨਹੀਂ ਕੀਤਾ। ਦੂਜੀ ਗੱਲ ਹੈਗੀ ਮੋਦੀ ਸਾਹਿਬ ਦੀ, ਜੋ ਪ੍ਰਾਪਤੀਆਂ ਮੋਦੀ ਸਾਹਿਬ ਦੀਆਂ ਹੈ, ਚਾਹੇ ਗਰੀਬਾਂ ਵਾਸਤੇ ਜਾਂ ਮਿਡਲ ਕਲਾਸ ਵਾਸਤੇ ਜਾਂ ਆਪਣੇ ਵਪਾਰੀਆਂ ਵਾਸਤੇ, ਉਹ ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਔਰ ਲੋਕ ਅੱਜ ਪੰਜਾਬ ਦੇ ਵਿੱਚ ਮੋਦੀ ਸਾਹਿਬ ਨੂੰ ਵੋਟ ਪਾਣਾ ਚਾਹ ਰਹੇ।
ਕੱਲ੍ਹ ਨੂੰ ਮੰਨ ਲਓ ਤੁਹਾਡੀ ਸਰਕਾਰ ਤਾਂ ਕੈਂਟਰ ਵਿੱਚ ਆਉਂਦੀ ਹੈ, ਬਹੁਮਤ ਦੇ ਨਾਲ ਆ ਜਾਂਦੀ ਹੈ, ਤਾਂ ਜਿਹੜਾ ਕਿਸਾਨੀ ਅੰਦੋਲਨ ਚੱਲ ਰਿਹਾ, ਕਿਸਾਨਾਂ ਬਾਰੇ ਤੁਸੀਂ ਕੀ ਸ- ਪ੍ਰਬੰਧ ਕਰੋ?
ਪਹਿਲੇ ਤੇ ਭਰਾਵਾ, ਸਾਡੀ ਸਰਕਾਰ ਤੇ ਆ ਗਈ ਹੈ। ਹੁਣ ਤਾਂ ਗੱਲ ਇਹ ਨਹੀਂ ਹੈ ਕਿ ਚਾਰ ਸੌ ਪਾਰ ਜਾਂ ਪੰਜ ਸੌ ਪਾਰ, ਸਰਕਾਰ ਤੇ ਮੋਦੀ ਸਾਹਿਬ ਦੀ ਆ ਗਈ ਹੈ। ਦੂਜੀ ਗੱਲ ਇਹ ਹੈ ਕਿ ਜੋ ਕਿਸਾਨਾਂ ਦਾ ਮੁੱਦਾ ਹੈ ਨਾ, ਉਹ ਕਿਸਾਨਾਂ ਦਾ ਮੁੱਦਾ ਤੇ ਸਿਰੇ ਚੜਾਉਣਾ ਹੈ। ਪਰ ਜੇ ਤੁਸੀਂ ਇਹ ਜਥਿਆਂ ਦੀ ਗੱਲ ਕਰ ਰਹੇ ਹੋ, ਇਹ ਜਥੇ ਕਿਸਾਨ ਨਹੀਂ ਹੈ, ਇਹ ਤਾਂ ਭਗਵੰਤ ਮਾਨ ਦੇ ਨਾਲ ਜੁੜੇ ਹੋਏ ਹੈ। ਅਸਲੀ ਕਿਸਾਨ ਦੇ ਜੋ ਮੁੱਦੇ ਆ, ਜੋ ਕਿਸਾਨ ਅੱਜ ਕਿਸਾਨ ਸਨਮਾਨ ਨਿਧੀ ਯੋਜਨਾ ਦੇ ਰਾਹੀਂ ਛੇ ਹਜ਼ਾਰ ਰੁਪਇਆ ਲੈ ਰਿਹਾ, ਜਿਹਨਾਂ ਨੂੰ ਮੋਦੀ ਸਾਹਿਬ ਉਹਨਾਂ ਦੇ ਚਿੰਤਿਤ ਹੈ, ਉਹਨਾਂ ਦੇ ਲਈ, ਉਹਨਾਂ ਦੇ ਵਾਸਤੇ ਤਾਂ ਆਪਾਂ ਕਰਨਾ, ਉਹਨਾਂ ਦੀ ਆਮਦਨੀ ਤਾਂ ਵਧਣੀ ਚਾਹੀਦੀ ਹੈ, ਤਾਂ ਉਹਦੇ ਵਿੱਚ ਕੋਈ ਮੁੱਦਾ, ਕੋਈ ਇਸ਼ੂ ਨਹੀਂ ਹੈ। ਕਿਸਾਨ, ਕਿਸਾਨੀ ਮੁੱਦਾ ਜੋ ਹੈ ਔਰ ਕਿਸਾਨ ਦੀ ਆਮਦਨੀ ਜੋ ਵਧਣ ਦੀ ਗੱਲ ਹੈ, ਉਹ ਵਧਣੀ ਚਾਹੀਦੀ ਹੈ। ਇਹ ਜੋ ਜਥਿਆਂ ਦੀ ਗੱਲ ਹੈ, ਉਹ ਵੱਖਰੀ ਹੈ।